ਕਹਿੰਦਾ ਨੀ ਬਾਹਰ ਮੂੰਹ ਇਧਰ ਨੂੰ ਕਰ ਲੈ ਟੇਢਾ ਮਾੜਾ ਜਿਹਾ। ਚਲਾਉਣਾ ਤੈਨੂੰ ਨੱਟ ਤੇ। ਬਸ ਇੱਥੇ ਕਰ ਲੈਂਦੇ।
ਇੱਥੋਂ ਕਰ ਦਾਂਗੇ ਟਾਈਟ।
ਉਹ ਵੇਖੇ ਕੀ ਕਰਨਾ
ਆਹ ਬੀਫ ਹੈਗੀ ਹੈ ਜੀ। ਚੱਲੀ ਹੈ। 66 ਦਾ।
ਹੈ।
66 ਤੋਂ ਇੱਕ ਸੂਤ ਘਟਦਾ।
ਬਸ 66 ਦੇ ਲਾ ਉੱਥੇ, ਸਾਰੇ ਸਾਈਡ ਸਾਈਡ ਕਰ ਲਾ।
ਸਾਰੇ ਨਾਲ ਸਾਈਡ ਸਾਈਡ ਤੇ ਕਰਦੇ ਨੇ।
ਸੂਤ ਆਪਾਂ ਨੂੰ ਫਿਰ ਇੱਕ ਹੋਰ ਚਾਹੀਦਾ ਹੈਗਾ, ਉਧਰ ਵੀ ਬੰਨਣਾ ਸੂਤ। ਸੂਤ ਹੋਰ ਹੈਗਾ, ਉਹ ਪਰੇ ਜਾਣਾ ਪੈਂਦਾ ਸੂਤ ਬੰਨਣ ਨੂੰ।
ਆਹ 65 ਆ ਜੀ।
ਹੈ?
ਇਹ 65 ਆ।
65 ਆ।
ਹਾਂਜੀ।
ਉਹ ਆਪਾਂ ਫਿਰ ਐ ਕਰਾਂਗੇ, ਥੱਲੇ ਚੱਕ ਲਾਂਗੇ ਜਿਹੜੀ ਚ ਉਹ ਆ।
ਫਿਲਮ ਬਣਾਉਣੀ ਫਿਲਮ।
ਆਹ ਮੌਕੇ ਤੇ ਕਰ ਲਾ।
ਦੱਸਦੇ ਰਹੋ ਕੰਮ ਜਿਹਾ ਬਣ ਜਾਣੀ ਆ ਬਸ।
ਨਿੱਕਾ ਸੂਤ ਹੈਗਾ ਆਪਣੇ ਕੋਲ ਹੋਰ?
ਨਹੀਂ, ਹੋਰ ਨਹੀਂ ਹੈਗਾ ਜੀ।
ਆ ਸੂਤ ਫਿਰ ਇੱਧਰ ਵੀ ਬੰਨਣਾ ਪਊ ਆਪਾਂ ਨੂੰ।
ਇਹਦਾ 65 ਆ ਪੂਰਾ ਇਹ। ਲੈ ਕੇ ਆਉਣਾ ਪੈਣਾ ਜੀ ਉਹਦਾ ਟੋਟਾ।
ਅੱਛਾ।
65 ਦੇ ਹਿਸਾਬ। 65 ਆ ਇਹ।
ਠੀਕ।
ਇੱਕ ਹੀ 66 ਆ ਕੇ ਗਏ। ਦੇਖਦਾ ਮੈਂ ਬਾਕੀ ਸਾਰੇ।
ਕਿੰਨੇ 65 ਆ? ਇੱਕੋ ਸਾਈਡ ਆ ਹੈ?
ਆਹ 65 ਆ ਜੀ। ਆਹ 65 ਆ, ਆਹ ਵੀ 65 ਆ।
ਠੀਕ ਆ। ਇੱਕ ਉਥੋਂ ਸੂਤ ਬੰਨ ਕੇ ਇੱਧਰ ਨੂੰ ਲਿਆਉਣਾ ਵਾ ਨਾਲ।
ਠੀਕ ਹੈ।
ਤੇ ਆਪਣੇ ਸਾਰੇ ਇੱਕ ਲੈਵਲ 'ਚ ਹੋ ਜਾਊਗਾ। ਫਿਰ ਉਦੋਂ ਬਾਅਦ ਹਿਸਾਬ ਨਾਲ ਪਿੱਲਰ ਸਾਰੇ ਆਪਾਂ ਖੜਾ ਦਾਂਗੇ, ਜਿਹੜਾ ਚ ਆਪਾਂ ਆਪਣੇ 10 12 ਪਿੱਲਰ ਨੇ, ਉਹਨੂੰ ਖੜਾ ਕੇ ਇਹਦਾ ਨਿਬੇੜੀਏ ਕੰਮ ਆਪਾਂ। ਇੱਕ ਇਹ ਪਹਿਲਾਂ ਥੱਲੇ ਵਾਲੇ ਸਾਰੇ ਲੈਵਲ ਲਾ ਦਈਏ।
ਮੋਟਰ ਚਲਾ ਲਾ ਮੋਟਰ ਪਾਣੀ।
ਇਹ ਵੀ ਚੱਕ ਲਓ ਮੱਲਾ, ਦਵਾ ਦਵਾ ਕਰ ਆਪਾਂ ਖੜਾ ਦਈਏ ਅੱਜ ਆਪਾਂ ਸਾਰੇ ਪਿੱਲਰ।
ਨਾ ਠੀਕ ਆ।
ਹਾਂ, ਆਈ ਭੱਜ ਕੇ ਇੱਕ ਜਣਾ ਆਇਓ ਮਾੜਾ ਜਿਹਾ। ਆ ਸੁੱਕੇ ਲੱਗ ਨਾਲ ਮਾੜਾ ਜਿਹਾ। ਉਹ ਪਰੇ ਨੂੰ ਖਿਲਾ ਜਾਓ। ਨਿੱਕੇ ਆ ਲਿਆ ਕੇ ਉਹ ਪਰੇ ਨੂੰ ਲੈ ਕੇ ਜਾ ਮਾੜਾ ਜਿਹਾ ਧੱਕਾ।
ਹਾਂਜੀ।
ਬਸ ਠੀਕ ਹੈ, ਇੱਥੇ ਲਾ ਲਓ।
ਬਸ ਲਾ ਲਓ। ਬਚ ਗਿਆ ਲੈ। ਪਹਿਲਾਂ ਚੱਕ ਉਧਰ ਕਰ ਦੇ।
ਪਹਿਲਾਂ ਇੱਕ ਵਾਰ ਚੱਕ ਲੈ, ਇੱਕ ਵਾਰ ਚੱਕ ਲਓ, ਪਹਿਲਾਂ ਇੱਕ ਵਾਰ ਚੱਕ ਲਾ। ਚੱਕ ਲੈ, ਚੱਕ ਲੈ, ਚੱਕ ਲੈ, ਚੱਕ ਲੈ।
ਚੱਲ।
ਹੌਲੀ
ਛੱਡ ਦੇ ਹੌਲੀ ਕਰੇ। ਛੱਡ ਦੇ।
ਚੱਲ ਬਸ ਬਸ, ਪੈ ਰਹਿਣ।
ਰਹਿ ਗਏ 4 ਤੇ 4।
6 6 ਰਹਿ ਗਏ।
6 ਰਹਿ ਗਏ ਬਸ। 6 ਆ ਗਏ।
ਇੱਕ ਬੰਦਾ ਯਾਰ ਸਾਡੇ ਨਾਲ ਜੋ ਨਾਲ ਜਾਂ ਸਿੱਕੇ ਜਾਓ ਇਕੱਠੇ। ਕਿਹੜੀ ਭੂਆ ਦਾ ਮੁੰਡਾ ਹੈ ਤੇਰੀ ਦਾ?
ਨਾਲੇ ਚਲਾਈਆਂ ਤੇ।
ਨਹੀਂ, ਪਹਿਲਾਂ ਭਰਦੇ ਆ, ਖੜਾ ਕੇ ਭਰ ਦੇਣਾ ਵਿੱਚ ਹੀ।
ਆਹੋ ਹੀ।
ਇਹਦੇ ਉੱਪਰ ਖੜਾ ਕੇ ਨਾ।
ਨਹੀਂ, ਮੈਂ ਤੁਹਾਨੂੰ ਚਾਹੀਦੀ ਲਿਆਉਣੀ।
ਨਹੀਂ ਨਹੀਂ, ਚਣਾਈ ਤਾਂ ਫਿਰ ਬਾਅਦ ਚ ਲੱਗੂ ਨਾ। ਹੁਣ ਇਹਦੇ ਨਾਲ ਬਹੁਤਾ ਕੁਝ ਕਰਿਆ ਨਹੀਂ ਇਹਨਾਂ ਨੇ, ਜਿਹੜਾ ਹੁਣ ਕਰਿਆ ਹੁੰਦਾ ਜੇ ਫਿਰ ਤਾਂ ਅਸੀਂ ਕਹਾਂ ਖੜਾਉਂਦੇ ਇਹਨੂੰ। ਇਹਦਾ ਹੁਣ ਭੋਰਾ ਭੋਰਾ ਉਹ ਲਾਏ ਪਏ ਨੇ।
ਆਪ ਹਿਸਾਬ ਨਾਲ ਲਾ ਲਿਆ।
ਹਾਂ, ਹੁਣ ਮੈਂ ਇਹਦੇ ਉੱਪਰ ਜਾਲੀ ਉੱਪਰ ਖੜਾ ਕੇ ਫਿਰ ਕਰੂੰਗਾ।
ਹਾਂ।